ਸਿੱਧੂ ਦੀ ਯਾਦਗਾਰ ਤੇ ਛੋਟਾ ਜਿਹਾ ਬੱਚਾ ਟਰੈਕਟਰ ਚਲਾਉਂਦਾ ਮਿਲ ਗਿਆ, ਗਾ ਗਿਆ ਸਿੱਧੂ ਦਾ ਗੀਤ। ਕਹਿੰਦਾ ਸਿੱਧੂ ਮੂਸੇਵਾਲੇ ਵਰਗਾ ਨਹੀਂ ਬਣ ਸਕਦਾ ਕੋਈ ਕਲਾਕਾਰ। ਆ ਛੋਟਾ ਜਿਹਾ ਬੱਚਾ ਜਿਹੜਾ ਵੀਡੀਓ ਦੇ ਵਿੱਚ ਦੇਖ ਰਹੇ ਹੋ ਤੇ ਤਸਵੀਰਾਂ ਜਿਹੜੀਆਂ ਬਿਆਨ ਕਰ ਰਹੀਆਂ ਕਿ ਸਿੱਧੂ ਜਿਹੜਾ ਬਹੁਤ ਸਾਰੇ ਲੋਕਾਂ ਨੂੰ ਖੇਤੀ ਦੇ ਨਾਲ ਜੋੜ ਗਿਆ, ਖੁਦ ਵੀ ਖੇਤੀ ਦੇ ਨਾਲ ਜੁੜਿਆ ਸੀ। ਇੰਨਾ ਜ਼ਿਆਦਾ ਪਿਆਰ ਸੀ ਖੇਤੀ ਦੇ ਨਾਲ ਸਿੱਧੂ ਮੂਸੇਵਾਲੇ ਨੂੰ ਕਿ ਜਿਹੜਾ ਸ਼ਹਿਰਾਂ ਤੋਂ ਯੂਕੇ ਤੱਕ ਦੀ ਪੀਆਰ ਛੱਡ ਕੇ ਮੂਸੇ 'ਚ ਆ ਕੇ ਵਸਿਆ ਸੀ। ਤਾਂ ਹੀ ਇਹੀ ਗੱਲ ਚੁੱਭਦੀ ਸੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸੋਚਿਆ ਕਿ ਸਿੱਧੂ ਮੂਸੇਵਾਲਾ ਮੁੱਕ ਜਾਣਾ, ਪਰ ਸਿੱਧੂ ਤਾਂ ਲੈਜੈਂਡ ਹੋ ਗਿਆ। ਇਹਨਾਂ ਛੋਟੇ ਛੋਟੇ ਬੱਚਿਆਂ ਦੇ ਜ਼ਰੀਏ ਆਪਣੇ ਗੀਤ ਨੇ ਜਿਹੜੇ ਉਹਨਾਂ ਦੇ ਬੋਲਾਂ ਦੇ ਜ਼ਰੀਏ ਅੱਜ ਵੀ ਵੱਜਦਾ ਹੈ, ਅੱਜ ਵੀ ਧੱਕ ਪਾ ਰਿਹਾ ਸਿੱਧੂ ਮੂਸੇਵਾਲਾ। ਪਹਿਲਾਂ ਤਾਂ ਸਿੱਧੂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਆਹ ਛੋਟਾ ਜਿਹਾ ਬੱਚਾ ਬਹੁਤ ਹੀ ਸੋਹਣੀਆਂ ਗੱਲਾਂ ਕਰ ਗਿਆ ਸਿੱਧੂ ਦੀ ਯਾਦਗਾਰ ਤੇ। ਛੋਟਾ ਜਿਹਾ 911 ਟਰੈਕਟਰ ਹੱਥ ਦੇ ਵਿੱਚ ਹੈ, ਚਲਾ ਰਿਹਾ ਹੈ ਬੜੇ ਪਿਆਰ ਦੇ ਨਾਲ। ਜਦੋਂ ਇਹਨੂੰ ਪੁੱਛਿਆ ਕਿ ਕੌਣ ਹੈ ਪੁੱਤ, ਕਹਿੰਦਾ ਵੀ ਮੂਸੇ ਦਾ ਹੀ ਆ, ਸਿੱਧੂ ਮੇਰਾ ਚਾਚਾ ਲੱਗਦਾ ਹੈ। ਤਾਂ ਸਿੱਧੂ ਮੂਸੇਵਾਲੇ ਨਾਲ ਮੁਲਾਕਾਤ ਵੀ ਹੋਈ ਹੈ ਇਸ ਬੱਚੇ ਦੀ। ਕਹਿੰਦਾ ਸਾਨੂੰ ਬਹੁਤ ਪਿਆਰ ਕਰਦਾ ਸੀ, ਕਦੇ ਜੇ ਅੱਜ ਉਹ ਜਿਉਂਦਾ ਹੁੰਦਾ ਸਾਡੇ ਲਈ ਬਹੁਤ ਕੁਝ ਕਰਨਾ ਸੀ। ਤਾਂ ਬੱਚੇ ਨੇ ਗੀਤ ਵੀ ਸੁਣਾਇਆ ਯਾਰ, ਬਹੁਤ ਜ਼ਿਆਦਾ ਅਸਰਦਾਰ ਗੀਤ। ਤੁਸੀਂ ਸੁਣੋਗੇ ਵੀ ਸਿੱਧੂ ਆਪਣੇ ਫੈਨਸ ਦੇ ਜ਼ਰੀਏ ਅੱਜ ਵੀ ਧੱਕ ਪਾ ਰਿਹਾ। ਛੋਟੇ ਜਿਹੇ ਬੱਚੇ ਨੇ ਕਮਾਲ ਹੀ ਕਰਤਾ ਦੋਸਤੋ ਗੀਤ ਗਾ ਕੇ। ਤੁਸੀਂ ਪਹਿਲਾਂ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਕੀ ਕੁਝ ਗੱਲਾਂ ਸੁਣਾਈਆਂ, ਕਿਵੇਂ ਗੀਤ ਸੁਣਾਇਆ, ਆਓ ਤੁਹਾਨੂੰ ਸੁਣਾਉਂਦੇ ਆ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਕੇ ਕਰ ਦਿਓ ਸ਼ੇਅਰ। ਹਾਂ ਵੀ ਆੜੀਆ, ਕਿੱਥੋਂ ਆਇਆ? ਮੂਸੇ ਤੋਂ। ਅੱਛਾ, ਸਿੱਧੂ ਨੂੰ ਮਿਲਿਆ ਸੀ ਕਦੇ? ਆ ਟਰੈਕਟਰ ਲਈ ਫਿਰਦਾ ਇੱਥੇ ਯਾਦਗਾਰ ਤੇ, ਕੀ ਕਰੀ ਜਾਂਦਾ? ਕੀ ਕਰ ਹੈਂ? ਸਿੱਧੂ ਦੀ ਯਾਦ ਆਉਂਦੀ ਆ ਕਿੰਨੀ ਕੁ? ਕਿ ਮਿਲਿਆ ਸੀ ਕਦੇ ਸਿੱਧੂ ਨੂੰ? ਕੀ ਕਹਿੰਦਾ ਹੁੰਦਾ ਸੀ ਸਿੱਧੂ? ਹੈਂ? ਗੱਲਾਂ ਬਾਤਾਂ ਕਿਵੇਂ ਲੱਗਦਾ ਸੀ ਸੁਭਾਅ ਸਿੱਧੂ ਦਾ? ਹੈਂ? ਕੀ ਸਿੱਖਣ ਨੂੰ ਮਿਲਦਾ ਸਿੱਧੂ ਤੋਂ? ਹੈਂ? ਦਸਤਾਰ ਸਜਾ ਲਈ ਹੈ ਹੁਣੀ ਤੋਂ। ਸਿੱਧੂ ਕਿਹੜਾ ਗੀਤ ਆਉਂਦਾ ਕੋਈ? ਸੁਣਾ ਦੇ ਫਿਰ। ਸੁਣਾ ਦੇ, ਕੋਈ ਨਹੀਂ, ਅੱਧਾ ਸੁਣਾ ਦੇ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜਿਆ ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕੰਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਤਵੀ ਨਾਲ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਨਿੱਤ ਨਵੀਂ ਆਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਜੇ ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਆਹ ਦੇਖੋ। ਤਾਂ ਦੋਸਤੋ, ਤੁਸੀਂ ਵੀ ਸੁਣਿਆ, ਇਸ ਬੱਚੇ ਨੇ ਕਮਾਲ ਹੀ ਕਰਤੀ। ਅਜਿਹੇ ਫੈਨ ਨੇ ਸਿੱਧੂ ਮੂਸੇਵਾਲੇ ਦੇ। ਛੋਟਾ ਜਿਹਾ ਬੱਚਾ ਉੱਥੇ ਟਰੈਕਟਰ ਚਲਾਉਂਦਾ ਮਿਲ ਗਿਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਤੁਸੀਂ ਦੱਸਿਓ ਵੀ ਆਹ ਫੈਨ ਤੁਹਾਨੂੰ ਕਿਵੇਂ ਲੱਗਦੇ ਨੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।